ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard Tv ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਕੈਨੇਡਾ ਦੇ ਵਿੱਚ ਜਿਵੇਂ ਕਿ ਫੈਡਰਲ ਇਲੈਕਸ਼ਨ ਦੋ ਹਜ਼ਾਰ ਪੱਚੀ ਦੇ ਲਈ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਉਹਨੂੰ ਲੈ ਕੇ ਹੀ ਕੈਂਡੀਡੇਟਸ ਦਾ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਆ। ਬਰੈਂਪਟਨ ਦੇ ਵਿੱਚ ਹੀ ਐਵੀ ਧਾਲੀਵਾਲ ਜੀ, ਜੋ ਕਿ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਕੈਂਡੀਡੇਟ ਖੜੇ ਹੋਏ ਨੇ, ਇੰਡੀਪੈਂਡੈਂਟ ਖੜੇ ਹੋਏ ਨੇ, ਉਹਨਾਂ ਦੇ ਨਾਲ ਅੱਜ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਉਹਨਾਂ ਦੀਆਂ ਪਾਲਿਸੀਜ਼ ਜਾਣਦੇ ਹਾਂ ਤੇ ਹੋਰ ਉਹਨਾਂ ਦੀ ਇਲੈਕਸ਼ਨ ਕੈਂਪੇਨ ਦੇ ਬਾਰੇ ਵੀ ਗੱਲਬਾਤ ਕਰਦੇ ਹਾਂ ਤੇ ਇਸ ਦੇ ਨਾਲ ਹੀ ਅੱਜ ਦੀ ਇੰਟਰਵਿਊ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ ਗੁਰਜੀਤ ਜੀ, ਬਹੁਤ ਧੰਨਵਾਦ ਟਾਈਮ ਦੇਣ ਦਾ। ਸਾਰੇ ਅ, ਜਿਹੜੇ Hamdard Tv ਦੇ ਦਰਸ਼ਕਾਂ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਤੇ ਸਰ, ਜਿਵੇਂ ਕਿ ਲਾਸਟ ਇੰਟਰਵਿਊ ਆਪਾਂ ਕੀਤੀ ਸੀਗੀ, ਤੁਹਾਡੀ ਇਲੈਕਸ਼ਨ ਕੈਂਪੇਨ ਦੀ ਸ਼ੁਰੂਆਤ ਵੀ ਹੋ ਚੁੱਕੀ ਹੈ, ਤਾਂ ਹੁਣ ਤੱਕ ਤੁਹਾਨੂੰ ਲੋਕਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ?
ਗੁਰਜੀਤ ਜੀ, ਸਾਨੂੰ ਬਹੁਤ ਵਧੀਆ ਲਾਈਕ ਸਫਲਤਾਪੂਰਵਕ ਰਿਸਪੌਂਸ ਮਿਲ ਰਿਹਾ ਆਪਣੀ ਸਾਰੀ ਅ, ਜਿਹੜੀ ਸਾਡੀ ਰਾਈਡਿੰਗ ਦੀ ਕਮਿਊਨਿਟੀ ਦੀ ਆ ਤੇ ਪਲੱਸ ਹੋਰ ਜਿਹੜੀ ਹੋਰ ਸਾਡੇ ਸਮਾਲ ਬਿਜ਼ਨੈਸਸ ਆ, ਬਿਗਰ ਬਿਜ਼ਨਸਮੈਨ ਆ, ਸਾਰੇ ਉਹਨਾਂ ਤੋਂ ਵੀ ਸਾਨੂੰ ਬਹੁਤ ਰਿਸਪੌਂਸ ਮਿਲ ਰਿਹਾ। ਜਿਵੇਂ ਸਾਡਾ ਲਾਸਟ ਸੈਟਰਡੇ ਸਾਡਾ ਇੱਕ ਇਵੈਂਟ ਸੀਗਾ ਅਲਫਾ ਗਰੁੱਪ ਆਫ ਕੰਪਨੀਜ਼ ਦੇ ਉੱਤੇ, ਉੱਥੇ ਓਵਰ ਤਿੰਨ ਸੌ ਪੀਪਲ ਲੋਕ ਆਏ ਸੀ ਸਾਡੀ ਰਾਈਡਿੰਗ ਚੋਂ। ਤੇ ਸਾਡੇ ਆਲਰੇਡੀ ਜਿਹੜੀ ਸਾਡੀ ਕੈਂਪੇਨ ਦਾ ਇੱਕ ਡਿਫਰੈਂਟ ਮੂਵਮੈਂਟ ਆ। ਸੋ ਅਸੀਂ ਜਿਵੇਂ ਹੁਣ ਸਾਡੇ ਸ- ਅ, ਸੱਤ ਇਵੈਂਟ ਸਾਡੇ ਹੋਰ ਬੁੱਕ ਹੋ ਚੁੱਕੇ ਆ। ਜਿਵੇਂ ਅ, ਇੱਕ ਸਾਡਾ ਥਰਸਡੇ ਨੂੰ ਇਵੈਂਟ ਹੈਗਾ ਈਗਲ ਫਰੇਟ ਤੇ, ਅ, ਤੇ ਫਰਾਈਡੇ ਨੂੰ ਸਾਡਾ ਕੈਨੇਡੀਅਨ ਫਲੈਟਬੈਡ ਤੇ ਆ, ਤੇ ਸੈਟਰਡੇ ਨੂੰ ਅ, ਸਾਡਾ ਹੈਗਾ ਟਰੂ ਮਕੈਨਿਕ ਤੇ, ਸੰਡੇ ਨੂੰ ਨਿਊ ਮਾਲਵਾ ਦੇ। ਤੁਹਾਡੇ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ, Avi Dhaliwal dot com। ਤੁਸੀਂ ਇਵੈਂਟਸ ਤੇ ਕਲਿੱਕ ਕਰੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਸਾਡੀ ਜਿਹੜੀ ਇਵੈਂਟਸ ਆ, ਇਹ ਰੈਲੀ ਦਾ ਰੂਪ ਧਾਰ ਕਰਨ ਧਾਰਨ ਕਰ ਰਹੀਆਂ, ਰਾਈਟ।
ਤੇ ਅ, ਤੁਹਾਡੇ ਇਵੈਂਟਸ ਦੇ ਵਿੱਚ ਜਿਵੇਂ ਸੁਣਨ ਨੂੰ ਮਿਲਿਆ ਕਿ ਦੋ ਸੌ ਤੋਂ ਢਾਈ ਸੌ ਜਿਹੜੇ ਲੋਕ ਨੇ ਤੁਹਾਨੂੰ ਸਪੋਰਟ ਕਰਨ ਦੇ ਲਈ ਪਹੁੰਚ ਰਹੇ ਨੇ, ਤੁਸੀਂ ਐਕਸਪੈਕਟ ਕੀਤਾ ਸੀ ਇਲੈਕਸ਼ਨਸ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਤੁਹਾਨੂੰ ਇੰਨਾ ਪਿਆਰ ਮਿਲੇਗਾ ਲੋਕਾਂ ਦਾ?
ਐਕਚੁਅਲੀ ਮੈਂ ਬਹੁਤ ਲੰਬੇ ਟਾਈਮ ਤੋਂ ਜਿਹੜਾ ਯੰਗ ਸਟੂਡੈਂਟਸ ਹੈਗਾ ਕੈਨੇਡੀਅਨ ਦਾ, ਉਹਨਾਂ ਨੂੰ ਮੈਂ ਟੀਚ ਕਰਦਾ ਆਪਦੀ ਅ, ਵਿੱਚ ਵੀ ਵੀਕਐਂਡ ਦੇ ਉੱਤੇ ਜਾਂ ਸੈਟਰਡੇ ਸੰਡੇ ਵੀ, ਕਿਵੇਂ ਤੁਸੀਂ ਕਿਹੜੇ ਫੀਲਡ 'ਚ ਜਾਣਾ। ਜਿਵੇਂ ਮੈਂ ਤਿੰਨ ਯੂਨੀਵਰਸਿਟੀਆਂ 'ਚੋਂ ਪੜ੍ਹਿਆ, ਰਾਈਟ, ਯੂਨੀਵਰਸਿਟੀ ਆਫ ਪੰਜਾਬ ਚੰਡੀਗੜ੍ਹ ਤੋਂ, ਕਾਲਟਨ 'ਚੋਂ ਅਤੇ ਹਾਰਵਰਡ ਯੂਨੀਵਰਸਿਟੀ ਤੋਂ। ਸੋ ਮੈਨੂੰ ਮੈਨੂੰ ਇੰਨੀ ਹੋਪ ਨਹੀਂ ਸੀਗੀ ਵੀ ਵੀ ਸਾਨੂੰ ਇੰਨਾ ਰਿਸਪੌਂਸ ਮਿਲੂਗਾ, ਪਰ ਜਿਸ ਹਿਸਾਬ ਨਾਲ ਸਾਨੂੰ ਪਿਆਰ ਮਿਲ ਰਿਹਾ, ਕਿਉਂਕਿ I always took a stand for the community and small businesses, big business, truck operators and all other areas. I always work for them, you know. So ਜਿਵੇਂ ਕਿ ਹੁਣ ਲਾਸਟ ਛੇ ਮਹੀਨੇ ਤੋਂ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ ਬਿਜ਼ਨਸ ਬਿਜ਼ਨਸ ਨੂੰ। ਬੈਂਕ ਜਿਹੜੇ ਹੈਗੇ ਆ, ਫਾਈਨੈਂਸ਼ੀਅਲ ਇੰਸਟੀਚਿਊਟ ਦੇ, ਉਹਨਾਂ ਦੀ ਫੈਸਿਲਿਟੀਜ਼ ਪੁੱਲ ਕਰ ਰਹੇ ਆ ਵਿਦਆਊਟ ਡਿਫਾਲਟ। ਸੋ ਮੈਂ ਬੜੀ ਕਮਿਊਨਿਟੀ ਦੇ ਵਿੱਚ ਇਹਦੀ ਆਵਾਜ਼ ਉਠਾਈ ਸੀਗੀ ਪਿਛਲੇ ਛੇ ਮਹੀਨਿਆਂ ਦੇ ਉੱਤੇ। ਅਸੀਂ ਕਾਫੀ ਕੰਪਨੀ ਰੀਸਟਰਕਚਰ ਕੀਤਾ, ਬਹੁਤ ਜ਼ਿਆਦਾ ਕੰਮ ਕੀਤਾ ਇਸ ਦੇ ਉੱਤੇ।
ਤੇ ਟਰੱਕਿੰਗ ਇੰਡਸਟਰੀ ਵੀ ਇਸ ਵਾਰੀ, ਮਤਲਬ ਹੁਣ ਜਿਵੇਂ ਹੁਣ ਮਾਹੌਲ ਜੋ ਚੱਲ ਰਿਹਾ ਹੈ, ਟੈਰਿਫ ਲੱਗ ਰਿਹਾ, ਤਾਂ ਕਹਿ ਰਹੇ ਕਿ ਘਾਟੇ ਵਿੱਚ ਜਾ ਰਹੀ ਹੈ ਟਰੱਕਿੰਗ ਇੰਡਸਟਰੀ, ਤਾਂ ਉਹਨੂੰ ਲੈ ਕੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਟਰੱਕਿੰਗ ਇੰਡਸਟਰੀ ਤਾਂ ਵੈਸੇ ਡਿਸਟਰਕਸ਼ਨ ਦੇ ਮੋਡ ਦੇ ਵਿੱਚ ਹੈਗੀ ਆ, ਹੁਣ ਐਜ ਤੇ ਆ, ਬਹੁਤ ਕੰਪਨੀਆਂ ਕਲੈਪਸ ਹੋ ਰਹੀਆਂ। ਤੇ ਅਸੀਂ ਅ, ਮੇਰੇ ਕੋਲੇ ਕੋਈ ਪੰਜਾਹ ਤੋਂ ਉੱਪਰ ਲੈਟਰਾਂ ਪਈਆਂ ਹੋਣੀਆਂ ਜਿਹੜੀਆਂ ਫਾਈਨੈਂਸ਼ੀਅਲ ਇੰਸਟੀਚਿਊਟ ਦੀਆਂ ਡਿਮਾਂਡਸ ਆਏ ਨੋਟਿਸ ਵਿਦਆਊਟ ਡਿਫਾਲਟ ਤੋਂ। ਸੋ ਟਰੱਕਿੰਗ ਕੰਪਨੀਆਂ ਨੂੰ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਅ, ਬਾਕੀ ਐਡਵਾਈਜ਼ਰੀ ਕੰਪਨੀਆਂ ਨੂੰ ਵੀ ਅਸੀਂ ਉਹਦੇ ਵਿੱਚ ਵੀ ਮੇਰੇ ਵਾਲੰਟੀਅਰਸ ਰੈਡੀ ਕੀਤੇ ਆ ਕਈ ਕੰਪਨੀਆਂ ਦੇ ਵਿੱਚੋਂ, ਉਹ ਆਪਣੇ ਕੰਪਨੀਆਂ ਨੂੰ ਜਾ ਕੇ ਗਾਈਡ ਕਰਦੇ ਵੀ ਤੁਸੀਂ ਕਿਸ ਹਿਸਾਬ ਨਾਲ ਆਪਦੇ ਹੁਣ ਬਿਜ਼ਨਸ ਨੂੰ ਰੀਸਟਰਕਚਰ ਕਰਨਾ ਜਾਂ ਤੁਸੀਂ ਅ, ਕਿਸ ਤਰ੍ਹਾਂ ਕੋਰਟ ਦੇ ਵਿੱਚ ਡਿਮਾਂਡ ਨੋਟਿਸ ਨੂੰ ਫਾਲੋ ਕਰਨਾ। ਸੋ ਟਰੱਕਿੰਗ ਕੰਪਨੀਆਂ ਦਾ ਇੱਕ ਪ੍ਰੋਬਲਮ ਸਾਡੇ ਕੀ ਆਈ, ਪਿਛਲੇ ਦੋ ਸਾਲ ਤੋਂ ਸਾਡੀ ਕੰਟਰੀ ਜਿਹੜੀ ਹੈਗੀ ਲੀਡਰਲੈਸ ਆ। ਤੇ ਹੁਣ ਤ- ਹੁਣ ਜਦੋਂ ਆਹ ਇਲੈਕਸ਼ਨ ਦੇ ਵਿੱਚੋਂ ਅ, ਜਦੋਂ ਵੀ ਕੋਈ ਜੋ ਵੀ ਅ, ਆਊਗਾ ਅਠਾਈ ਅਪ੍ਰੈਲ ਨੂੰ, ਲੋਕਾਂ ਦੇ ਸਪੋਰਟ ਦੇ ਨਾਲ ਸਾਡੀ ਕੰਟਰੀ ਦਾ ਇੱਕ ਲੀਡਰ ਆਏਗਾ, I think then ਥੋੜ੍ਹਾ ਜਿਹਾ ਇੰਪਰੂਵ ਹੋਣ ਲੱਗ ਜਾਏਗਾ, ਰਾਈਟ? ਹੁਣ ਜਿਵੇਂ ਲਾਈਕ ਆਪਾਂ ਜਿਵੇਂ ਟੈਰਿਫ ਦੀ ਗੱਲ ਕਰਦੇ ਹਾਂ ਵੀ ਪ੍ਰੈਜ਼ੀਡੈਂਟ ਟਰੰਪ ਆਇਆ, ਟੈਰਿਫ ਦੀ ਥ੍ਰੈਟ ਆ ਰਹੀ ਆ। ਪ੍ਰੈਜ਼ੀਡੈਂਟ ਟਰੰਪ ਨੂੰ ਤਾਂ ਹਾਲੇ ਦੋ ਮਹੀਨੇ ਹੋਏ ਆਏ ਨੂੰ, ਰਾਈਟ? ਤੇ ਜਿਹੜੇ ਸਾਡੇ ਅੰਟੇਰੀਓ ਦੇ ਵਿੱਚ ਜਿਹੜੇ ਆਟੋ ਪਲਾਂਟਸ ਆ, ਦਸ ਆਟੋ ਪਲਾਂਟਸ ਆ, ਤੇ ਉਹਦੇ ਵਿੱਚੋਂ ਪੰਜ ਤਾਂ ਪਿਛਲੇ ਦੋ ਸਾਲ ਤੋਂ ਬੰਦ ਆ। ਉਦੋਂ ਤਾਂ ਪ੍ਰੈਜ਼ੀਡੈਂਟ ਟਰੰਪ ਹੈ ਨਹੀਂ ਸੀਗਾ। ਸੋ ਸਾਡੇ ਅ, ਜਿਵੇਂ ਅੰਟੇਰੀਓ ਦੇ ਵਿੱਚ ਜਿੰਨੀ ਕਾਰ ਮੈਨੂਫੈਕਚਰ ਹੁੰਦੀ ਆ ਜਾਂ ਅਸੈਂਬਲਡ ਹੁੰਦੀ ਆ, ਉਹਦੇ ਚੋਂ ਵੀਹ ਜਿਹੜੀ ਅ, ਜ- ਜਿੰਨੀ ਉਹਦੇ ਵਿੱਚ ਯੂ ਐਸ ਦੇ ਵਿੱਚ ਜਿੰਨੀ ਕਾਰ ਵਿਕਦੀ ਆ, ਉਹ 'ਚੋਂ ਵੀਹ ਕਾਰਸ ਆ ਜਿਹੜੀਆਂ ਆਟੋ ਆ, ਉਹ ਸਾਡੇ ਅੰਟੇਰੀਓ ਦੀਆਂ ਬਣੀਆਂ ਹੁੰਦੀਆਂ, ਰਾਈਟ? ਸੋ ਅਸੀਂ ਟਰੱਕਿੰਗ ਇੰਡਸਟਰੀ, ਸਾਡਾ ਚਾਲੀ ਹਜ਼ਾਰ ਤੋਂ ਉੱਪਰ ਅੰਟੇਰੀਓ ਦੇ ਵਿੱਚੋਂ ਟਰੱਕ ਕ੍ਰਾਸ ਕਰਦਾ ਯੂਨਾਈਟਿਡ ਸਟੇਟਸ ਨੂੰ ਐਵਰੀ ਡੇ। ਸੋ ਸਾਨੂੰ ਬਹੁਤ ਧਿਆਨ ਨਾਲ ਸਟੇਟਮੈਂਟਾਂ ਦੇਣੀਆਂ ਚਾਹੀਦੀਆਂ। ਸਾਡੇ ਜਿਵੇਂ ਇਹ ਜੁਰਿਸਡਿਕਸ਼ਨਸ ਹੈਗੀ ਆ ਜਿਹੜੀ, ਇਹ ਪ੍ਰਾਈਮ ਮਿਨਿਸਟਰ ਦੀ ਆਉਂਦੀ ਆ ਜਾਂ ਟ੍ਰੇਡ ਮਿਨਿਸਟਰ ਦੀ ਜਾਂ ਫਾਈਨੈਂਸ ਮਿਨਿਸਟਰ ਦੀ, ਫੈਡਰਲ ਦੇ ਲੈਵਲ ਦੇ। ਪਰ ਹੁਣ ਪ੍ਰੋਬਲਮ ਕੀ ਆ, ਸਾਡੇ ਬਹੁਤ ਕੰਟਰੋਵਰਸ਼ੀਅਲ ਸਟੇਟਮੈਂਟਾਂ ਦਿੰਦੇ ਆ, ਜਿਵੇਂ ਸਾਡੇ ਆਪੋਜੀਸ਼ਨ ਲੀਡਰ ਹੋ ਗਏ, ਅ, ਸਾਡੇ ਮੇਅਰ ਹੋ ਗਏ ਮਿਸੀਸਾਗਾ ਦੇ, ਵੀ ਯੂ ਐਸ ਦੇ ਝੰਡੇ ਉਤਾਰ ਦਿੱਤੇ ਜਾਣ। ਸੋ ਸਾਨੂੰ ਬਹੁਤ ਧਿਆਨ ਨਾਲ ਸਟੇਟਮੈਂਟ ਦੇਣੀ ਚਾਹੀਦੀ ਆ ਵੀ ਤੁਸੀਂ ਅ, ਤੁਸੀਂ ਹੋਰ ਨਾ ਡਿਸਟਰੋਏ ਕਰੋ। ਜਿਵੇਂ ਇਹ ਕਹਿੰਦੇ ਆ ਵੀ ਅਸੀਂ ਅ, ਯੂਰਪ ਦੇ ਨਾਲ ਟ੍ਰੇਡ ਵਧਾਵਾਂਗੇ, ਇੰਡੀਆ ਦੇ ਨਾਲ ਬਣਾਵਾਂਗੇ, ਚਾਈਨਾ ਦੇ ਵਧਾਵਾਂਗੇ, ਪਰ ਉਹ ਸਾਨੂੰ ਟ੍ਰੇਡ ਦੇ ਅਲਟਰਨੇਟਿਵ ਤਾਂ ਗੁੱਡ ਲੱਗਦੇ ਆ ਦੇਖਣ ਨੂੰ, ਪਰ ਜਿਹੜੀ ਸਾਡੀ ਟਰਾਂਸਪੋਰਟੇਸ਼ਨ ਇੰਡਸਟਰੀ ਆ, ਉਹ ਬਹੁਤ ਔ- ਔਖੀ ਆ ਸਰਵਾਈਵ ਕਰਨੀ ਵਿਦਆਊਟ ਸਾਡੇ neighbouring countries, specially United States and Mexico, ਕਿਉਂਕਿ ਤੁਸੀਂ ਯੂਰਪ ਨੂੰ ਇੱਥੋਂ ਅ, ਸਾਰਾ ਜਿਹੜਾ ਪ੍ਰੋਡਕਟ ਆਊ ਜਾਊਗਾ, ਉਹ ਤਾਂ ਸਾਰਾ ਸ਼ਿਪ ਰਾਹੀਂ ਆਊਗਾ ਨਾ। ਸੋ ਅਸੀਂ ਅਸੀਂ ਹਜ਼ਾਰਾਂ ਨਹੀਂ ਲੱਖਾਂ ਜੌਬ ਲੂਜ਼ ਕਰ ਸਕਦੇ ਹਾਂ। ਸਾਨੂੰ ਅ, ਇਹ ਟ੍ਰੇਡ ਦੇ ਉੱਤੇ ਕੰਮ ਕਰਨਾ ਪੈਣਾ, ਪਰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਇਹ ਰਿਜ਼ੋਲਵ ਹੋ ਜਾਏਗਾ ਇਸ਼ੂ ਜਲਦੀ।
ਤੇ ਸਰ, ਜਿਵੇਂ ਇਹ ਵਾਲੀਆਂ ਇਲੈਕਸ਼ਨਸ ਦੇ ਵਿੱਚ ਸਿਰਫ ਇੱਕ ਮੁੱਦਾ ਜ਼ਿਆਦਾ ਹਾਈਲਾਈਟ ਕੀਤਾ ਜਾ ਰਿਹਾ ਟੈਰਿਫ ਦਾ। ਅੱਜ ਹੀ ਕੰਜ਼ਰਵੇਟਿਵ ਲੀਡਰ ਨੇ ਜੋ ਪੀਅਰ ਪੋਲੀਵ, ਉਹਨਾਂ ਦਾ ਬਿਆਨ ਆਇਆ, ਸਿਰਫ ਟੈਰਿਫ ਨੂੰ ਦੇਖ ਕੇ ਹੀ ਇਲੈਕਸ਼ਨਸ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਨਾ ਕੀਤਾ ਜਾਵੇ, ਹੋਰ ਵੀ ਬਹੁਤ ਸਾਰੇ ਮੁੱਦੇ ਹੈਗੇ। ਤੁਸੀਂ ਐਗਰੀ ਕਰਦੇ ਹੋ?
ਦੇਖੋ, ਅ, ਸਾਡੇ ਕੋਲੇ ਬਹੁਤ ਸਾਰੇ ਇਸ਼ੂਜ਼ ਆ। ਟੈਰਿਫ ਤਾਂ ਇੱਕ ਹੁਣੇ ਹੀ ਰੇਜ਼ ਹੋਇਆ ਇਸ਼ੂਜ਼। ਸਾਡੇ ਕੋਲੇ ਬਹੁਤ ਹੋਰ ਚੀਜ਼ਾਂ ਹੈਗੀਆਂ, ਜਿਵੇਂ ਤੁਸੀਂ ਇਹ ਜਦ ਟੈ ਟੈਰਿਫ ਨੂੰ ਹੈਂਡਲ ਕਰਨਾ ਇੱਕ ਸ- ਅ, ਹੋਰ ਸਟੋਰੀ ਆ। ਦੇਖੋ, ਜਿਵੇਂ ਤੁਸੀਂ ਆਪਣੇ ਅੰਟੇਰੀਓ ਜਾਂ ਕੈਨੇਡਾ ਦੇ ਪ੍ਰੋਡਕਟ ਨੂੰ ਪ੍ਰਮੋਟ ਕਰਨ ਵਾਸਤੇ ਤੁਸੀਂ ਜਿਹੜੀ ਅ, ਅ, ਕੈਨੇਡਾ ਦੇ ਵਿੱਚ ਅਸੈਂਬਲੀ ਹੁੰਦੀਆਂ ਕਾਰਾਂ, ਤੁਸੀਂ ਉਹ 'ਤੇ ਜੀ ਐਸ ਟੀ ਖਤਮ ਕਰੋ ਥੋੜ੍ਹੇ ਟਾਈਮ ਵਾਸਤੇ, ਅਤੇ ਬਾਕੀ ਤੁਸੀਂ ਸੀਨੀਅਰਸ ਦੀ ਜਿਹੜੀ ਇਨਕਮ ਆ, ਉਹਦੇ 'ਤੇ ਜਦੋਂ ਰਿਟਾਇਰ ਹੋ ਜਾਂਦੇ ਆ, ਉਹਦੇ 'ਤੇ ਟੈਕਸ ਐਗਜ਼ੈਂਪਸ਼ਨ ਹੋਣੀ ਚਾਹੀਦੀ ਆ। ਸੋ ਜਿਵੇਂ ਸਾਡੇ ਜਿਹੜੀ ਜਿਹੜੀ ਹੈਗੀ ਆ ਦੂਜੀ ਆਟੋ ਥੈਫਟ ਬਹੁਤ ਹੁੰਦੀ ਹੈ, ਇਹਦੇ ਨਾਲ ਕਾਰਾਂ ਦੀ, ਟਰੱਕਾਂ ਦੀ ਇੰਸ਼ੋਰੈਂਸ ਜਿਹੜੀ ਹੈਗੀ ਆ ਅਤੇ ਕਾਰਾਂ ਦੀ, ਇੱਕ ਟਰੱਕ ਦੀ ਇੰਸ਼ੋਰੈਂਸ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਆ ਮਹੀਨੇ ਦੀ, ਰਾਈਟ? ਸੋ ਇਹਦੇ 'ਤੇ ਜਿਹੜੀ ਫਰੇਟ ਸਟੀਲਿੰਗ ਹੁੰਦੀ ਆ ਜਾਂ ਤੁਹਾਡੇ ਟਰੱਕ ਟ੍ਰੇਲਰ ਸਟੀਲ ਹੁੰਦੇ ਆ, ਕਾਰਾਂ ਦੀ ਹੁੰਦੀ ਆ, ਅਸੀਂ ਚਾਹੁੰਦੇ ਆ ਵੀ ਇਹਦੀ ਆਪਾਂ ਪਾਲਿਸੀ ਪਾਲਿਸੀ ਡਰਾਫਟ ਕੀਤੀ ਆ ਵੀ ਜਿਹੜਾ ਇਹਦੇ ਵਿੱਚ ਅਸਿਸਟ ਕਰਦਾ ਜਾਂ ਕਰ ਇਹ ਕਰਦਾ ਫੜਿਆ ਜਾਵੇ, ਉਹਦੀ ਮਿਨੀਮਮ ਦੋ ਸਾਲ ਦੀ ਸਜ਼ਾ ਪਲੱਸ ਉਹਦਾ ਦਸ ਸਾਲ ਵਾਸਤੇ ਟਰੱਕ ਦਾ, ਸੌਰੀ, ਟਰੱਕ ਦਾ ਅਤੇ ਕਾਰ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਰਾਈਟ?
ਤੇ ਇਹਦੇ ਨਾਲ ਹੀ ਸਰ, ਇੱਕ ਹੋਰ ਜੋ ਮੇਜਰ ਇਸ਼ੂ ਹੈ ਫੇਸ ਕਰਨਾ ਪੈ ਰਿਹਾ ਹੈਲਥ ਨੂੰ ਲੈ ਕੇ, ਕਿ ਇੱਥੇ ਡਾਕਟਰਸ ਦੀ ਘਾਟ ਆ, ਹਸਪੀਟਲ ਦੇ ਵਿੱਚ ਇੰਨੀ ਜ਼ਿਆਦਾ ਵੇਟ ਕਰਨੀ ਪੈਂਦੀ ਹੈ ਐਮਰਜੈਂਸੀ ਦੇ ਵਿੱਚ ਵੀ, ਤੇ ਸੀਨੀਅਰਸ ਨੂੰ ਖਾਸ ਕਰਕੇ ਬਹੁਤ ਪ੍ਰੋਬਲਮਸ ਆ ਰਹੀਆਂ ਨੇ, ਤਾਂ ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਹੈਲਥ ਦੇ ਵਿੱਚ ਸਾਡਾ ਓਵਰਲੋਡ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਤੁਸੀਂ ਬਰਡਨ ਜਿਹੜਾ ਇਹਦਾ ਰੀਜ਼ਨ ਬਰਡਨ ਦਾ ਇੰਨਾ ਪਿਆ, ਪਿਛਲੇ ਚਾਰ ਸਾਲ ਤੋਂ ਜਦੋਂ ਕੋਵਿਡ ਆਇਆ ਇੱਥੇ ਸਾਡੇ ਕੋਲੇ, ਉਸ ਵਕਤ ਓਵਰ ਦਸ ਚਾਰ ਮਿਲੀਅਨ ਵਿਜ਼ਟਰ ਸੀਗਾ ਕੰਟਰੀ ਦੇ ਵਿੱਚ, ਅਤੇ ਬਹੁਤ ਸਾਰੇ ਸਟੱਡੀ ਪਰਮਿਟ 'ਤੇ ਸੀ, ਸੁਪਰ ਵੀਜ਼ੇ 'ਤੇ ਸੀ ਅਤੇ ਵਿਜ਼ਟਰ ਸੀਗੇ, ਕਿਉਂਕਿ ਸਾਡੇ ਕੋਲ ਪੱਚੀ ਮਿਲੀਅਨ ਵਿਜ਼ਟਰਸ ਕੰਟਰੀ 'ਚ ਵਿਜ਼ਿਟ ਕਰਦਾ ਸਾਲ ਦਾ। ਅੰਡਰ ਹਿਊਮਨ ਰਾਈਟਸ ਅਤੇ ਚਾਰਟਰ ਰਾਈਟਸ ਦੇ ਵਿੱਚ ਇਹਨਾਂ ਨੇ ਸਾਰੇ ਲੋਕਾਂ ਨੂੰ ਉਦੋਂ ਜਿੰਨੇ ਇੱਥੇ ਟੈਂਪਰੇਰੀ ਸੀਗੇ, ਵਿਜ਼ਟਰ ਸੀ ਜਾਂ ਸਟੱਡੀ ਪਰਮਿਟ ਸੀ ਜਾਂ ਸੁਪਰ ਵੀਜ਼ਾ ਸੀ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਹੈਲਥ ਕਾਰਡ ਇਸ਼ੂ ਕਰ ਦਿੱਤਾ। ਉਹ ਹੈਲਥ ਕਾਰਡ ਇਹਨਾਂ ਨੇ ਇੰਨੀ ਰਸ਼ ਦੇ ਵਿੱਚ ਹੈਲਥ ਕਾਰਡ ਇਸ਼ੂ ਕੀਤਾ, ਉਹਨੂੰ ਪੰਜ ਸਾਲ ਦਾ ਵੈਲਿਡ ਹੈਲਥ ਕਾਰਡ ਇਸ਼ੂ ਕਰ ਦਿੱਤਾ। ਉਹ ਜਿਹੜੇ ਹੈਗੇ ਲੋਕ, ਉਹਨਾਂ ਦੀ ਹੁਣ ਟਰੈਕਿੰਗ ਨਹੀਂ ਹੋ ਰਹੀ ਵੀ ਇਹ ਕਿ- ਇਹਦਾ ਕੀ ਕਿਹੜੇ ਕਿਹੜੇ ਨੰਬਰ ਆ ਇਹ ਹੈਲਥ ਕਾਰਡ ਦੇ, ਰਾਈਟ? ਤੇ ਉਹ ਹੁਣ ਮੇਰਾ ਖਿਆਲ ਇਹ ਮੈਂ ਵੀ ਬਹੁਤ ਵਾਰੀ ਰੇਜ਼ ਕੀਤਾ ਇਸ਼ੂ ਆਪਣੇ ਪ੍ਰੋਵਿੰਸ਼ੀਅਲ ਲੈਵਲ 'ਤੇ। ਉਹ ਕਹਿੰਦੇ ਵੀ ਅ, ਅਸੀਂ ਹੁਣ ਇਹ ਹੈਲਥ ਕਾਰਡ, ਕੋਵਿਡ ਨੂੰ ਹੁਣ ਚਾਰ ਸਾਲ ਹੋ ਗਏ, ਰਾਈਟ? ਪੰਜ ਸਾਲ ਜਦੋਂ ਹੋ ਗਏ, ਜਦੋਂ ਹੈਲਥ ਕਾਰਡ ਐਕਸਪਾਇਰ ਹੋ ਗਏ, ਇਹਨਾਂ ਨੇ ਮੈਨੂੰ ਲੱਗਦਾ ਅਸੀਂ I think ਇਹਨਾਂ ਨੂੰ ਚਾਹੀਦਾ ਵੀ ਜਦੋਂ ਹੁਣ ਹੈਲਥ ਕਾਰਡ ਰੀਨਿਊ ਕਰਨਾ, ਇਹਨਾਂ ਨੂੰ ਉਹ ਕੰਟਰੀ ਦਾ ਪੀ ਆਰ ਸਟੇਟਸ ਜਾਂ ਇਹਨਾਂ ਨੂੰ ਸਿਟੀਜ਼ਨਸ਼ਿਪ ਸਟੇਟਸ ਦੇਖਣਾ ਚਾਹੀਦਾ। ਸੋ ਹੈਲਥ ਕਾਰਡ ਦੇ ਵਿੱਚ ਸਾਡਾ ਬਹੁਤ ਵੱਡਾ ਬਰਡਨ ਪੈ ਗਿਆ ਅਤੇ ਸਾਡੇ 'ਤੇ ਤਾਂਹੀਓ ਇੰਨੇ ਟੈਕਸ ਵੱਧ ਰਹੇ ਆ ਅਤੇ ਇੰਨੀ ਲਾਈਨਾਂ ਲੱਗੀਆਂ। ਹੁਣ ਜਦੋਂ ਤੁਸੀਂ ਹੈਲਥ ਕਾਰਡ ਰੀਨਿਊ ਕਰਾਉਣ ਜਾਂਦੇ ਹੋ, ਮੇਰਾ ਹੈਲਥ ਕਾਰਡ ਐਕਸਪਾਇਰ ਹੋਏ ਨੂੰ ਨੌ ਮਹੀਨੇ ਹੋ ਗਏ। ਜਦੋਂ ਉੱਥੇ ਜਾਂਦੇ ਹਾਂ, ਸਾਡੇ ਮੂਹਰੇ ਦੋ ਸੌ ਬੰਦੇ ਦੀ ਲਾਈਨ ਲੱਗੀ ਹੁੰਦੀ ਹੈ, ਰਾਈਟ? ਅਤੇ ਅਸੀਂ ਇੰਨਾ ਚਿਰ ਵੇਟ ਹੁਣ ਕਿਹੜਾ ਕਰੇ? ਬਹੁਤ ਸਾਰੇ ਲੋਕ ਤਾਂ ਅ, ਬੰਦੇ ਹਾਇਰ ਕਰ ਲੈਂਦੇ ਆ ਦੋ ਸੌ ਡਾਲਰ, ਤਿੰਨ ਸੌ ਡਾਲਰ ਦਿਹਾੜੀ ਦੇ ਉੱਤੇ ਪਰ ਡੇ, ਵੀ ਅਸੀਂ ਸਾਡੇ ਵਾਸਤੇ ਕੋਈ ਲਾਈਨ 'ਚ ਲੱਗ ਜੇ। ਪਰ ਸਾਡਾ ਜਿਹੜਾ ਸਰਵਿਸ ਅੰਟੇਰੀਓ ਆ, ਇਹ ਬਹੁਤ ਜ਼ਿਆਦਾ ਓਵਰਲੋਡ ਹੋ ਚੁੱਕਿਆ, ਹੈਲਥ ਕਾਰਡ ਵੀ ਬਹੁਤ ਓਵਰਲੋਡ ਆ।
ਤੇ ਨਾਲੇ ਸਰ, ਜਿਵੇਂ ਕਿ ਤੁਸੀਂ ਇੰਡੀਪੈਂਡੈਂਟ ਖੜੇ ਹੋਏ ਹੋ, ਤਾਂ ਹੋਰ ਜਿਹੜੀਆਂ ਤੁਹਾਡੇ ਓਪੋਜੀਸ਼ਨ ਪਾਰਟੀਆਂ ਨੇ, ਕੀ ਉਹਨਾਂ ਦੀਆਂ ਸੀਟ ਬੈਲਟ ਦੇ ਵਿੱਚ ਕਨਫਰਮ ਹੋ ਚੁੱਕੀਆਂ ਨੇ?
ਬੈਲਟ ਦੇ ਵਿੱਚ ਹਲੇ ਇੱਕ ਕੰਜ਼ਰਵੇਟਿਵ ਪਾਰਟੀ ਦਾ ਸਾਡੇ ਅਗੇਂਸਟ ਜਿਹੜਾ ਕੈਂਡੀਡੇਟ ਕਨਫਰਮ ਹੋ ਚੁੱਕਿਆ, ਇੱਕ ਮੈਂ ਕਨਫਰਮ ਹੋਇਆ ਮੈਂ ਆਲਰੇਡੀ। ਬਾਕੀ ਹਲੇ ਕਿਸੇ ਦੀ ਐਪਲੀਕੇਸ਼ਨ ਮੇ ਬੀ ਉਹਨਾਂ ਦੀ ਅੰਡਰ ਪ੍ਰੋਸੈਸ ਹੋਣਗੀਆਂ। ਹਲੇ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਤੁਸੀਂ ਇਲੈਕਸ਼ਨ ਕੈਨੇਡਾ 'ਤੇ ਜਾ ਕੇ ਦੇਖੋ ਤੇ list of candidates for Brampton Chinguacousy Park, ਉਹਦੇ ਵਿੱਚ ਹਲੇ ਦੋ ਹੀ ਕੈਂਡੀਡੇਟ ਕਨਫਰਮ ਆ, ਇੱਕ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦਾ ਸੀ ਪੀ ਸੀ ਦਾ, ਇੱਕ ਮੇਰੀ ਨਾਂ ਹੈਗਾ ਉੱਥੇ, ਰਾਈਟ।
ਸਰ, ਇੱਕ ਰੀਸੈਂਟਲੀ ਆਰਟੀਕਲ ਵੀ ਸੁਣਨ ਨੂੰ ਮਿਲ ਰਿਹਾ ਕਿ ਅ, ਜਿਹੜੀ ਸੀਟ ਮਿਲੀ ਹੈ, ਕਿ ਜੋ ਟਿਕਟ ਹੈਗੀ ਹੈ ਖਰੀਦੀ ਵੀ ਜਾਂਦੀ ਹੈ ਇਹ, ਕਿ ਪੈਸੇ ਦੇ ਪੈਸਿਆਂ ਦਾ ਵੀ ਕੋਈ ਇਹ 'ਚ ਖੇਲ ਹੁੰਦਾ ਹੈ?
ਸੋ ਮੈਂ ਅੱਜ ਜਿਹੜਾ ਕਿ ਕੱਲ੍ਹ ਹਿਲ ਟਾਈਮਸ ਦੇ ਉੱਤੇ ਆਰਟੀਕਲ ਆਇਆ, ਬਹੁਤ ਹੀ ਉਹ ਜਿਹਦੀ ਕਿ ਬਹੁਤ ਹੀ ਡਿਸਅਪੁਆਇੰਟਿੰਗ ਆਰਟੀਕਲ ਆਇਆ ਵੀ ਡੈਮੋਕ੍ਰੇਸੀ ਦੇ ਅੰਡਰ। ਮੈਂ ਤਾਂ ਲਾਸਟ ਈਅਰ ਵੀ ਕਿਹਾ ਸੀ, ਮੇਰੀ ਜੇ ਤੁਸੀਂ ਪੁਰਾਣੀ YouTube 'ਤੇ ਜਾ ਕੇ ਵੀਡੀਓ ਦੇਖੋ, ਮੈਂ ਲਾਸਟ ਈਅਰ ਹੀ ਕਿਹਾ ਸੀ, ਮੈਂ ਕਿਹਾ ਵੀ ਇਹ ਸੈਵਨਟੀਨ ਥਾਊਸੈਂਡ ਫਾਈਵ ਹੰਡਰਡ ਦਾ ਇੱਕ ਟੇਬਲ ਵੇਚਦੇ ਆ ਦਸ ਬੰਦਿਆਂ ਦਾ, ਰਾਈਟ? ਅਤੇ ਵੀ ਇਹ ਇਹ ਸਾਡੀ ਕਮਿਊਨਿਟੀ ਦੇ ਵਿੱਚੋਂ ਇੰਨਾ ਪੈਸਾ ਇਕੱਠਾ ਕਰਦੇ ਆ, ਰਾਈਟ? ਜਿਵੇਂ ਇਵੈਂਟ ਬਾਹਰ ਹੁੰਦੇ ਆ, ਬਰੈਂਪਟਨ ਤੋਂ ਵੀ ਬਾਹਰ ਹੁੰਦੇ ਆ, ਹੋਰ ਵੀ ਹੁੰਦੇ ਆ, ਪਰ ਜਿਹੜੇ ਵੱਡੇ ਇਵੈਂਟ ਆ, ਜਦ ਵੱਡੇ ਵੱਡੇ ਜਿਹੜੇ ਫੰਡ ਰੇਜ਼ਿੰਗ ਹੁੰਦੇ ਆ, ਸਾਡੀ ਕਮਿਊਨਿਟੀ 'ਚੋਂ ਹੀ ਜ਼ਿਆਦਾ ਆਉਂਦੇ ਆ। ਦੇਖੋ, ਜਿਵੇਂ ਸਾਡੇ ਹੁਣ ਬਰੈਂਪਟਨ ਦੇ ਵਿੱਚ ਜਿਹੜੀ ਟਵੰਟੀ ਟਵੰਟੀ ਦੇ ਹਿਸਾਬ ਨਾਲ ਜਿਹੜੀ ਪਾਪੂਲੇਸ਼ਨ ਸੀਗੀ ਸਾਡੀ ਕਲੋਜ਼ ਟੂ ਸੈਵਨ ਹੰਡਰਡ ਥਾਊਸੈਂਡ ਆ, ਪਰ ਅਨਕਾਊਂਟਡ ਪਾਪੂਲੇਸ਼ਨ ਅੱਜ ਦੀ ਡੇਟ ਦੇ ਹਿਸਾਬ ਨਾਲ ਵਨ ਪੁਆਇੰਟ ਵਨ ਮਿਲੀਅਨ ਤੋਂ ਉੱਪਰ ਆ। ਸੋ ਇੱਥੇ ਕੀ ਅਸੀਂ ਇੱਕ ਵੀ ਜਾਂ ਦੋ ਗੁੱਡ ਲੀਡਰ ਨਹੀਂ ਪ੍ਰੋਡਿਊਸ ਕਰ ਸਕੇ ਬਰੈਂਪਟਨ ਦੇ ਵਿੱਚੋਂ? ਸਾਡੇ ਕੋਲੇ ਬਾਹਰੋਂ ਕੈਲਗਰੀ ਤੋਂ, ਐਡਮਿੰਟਨ ਤੋਂ, ਆਕਸਫੋਰਡ ਤੋਂ, ਹੋਰ ਸਿਟੀਆਂ ਦੇ ਵਿੱਚੋਂ ਆ ਕੇ ਸਾਡੇ 'ਤੇ ਇਹ ਸੱਚ ਇੱਥੋਂ ਫੰਡ ਰੇਜ਼ਿੰਗ ਕਰਦੇ ਆ। ਸੋ ਇਹ ਆਰਟੀਕਲ ਦੇ ਹਿਸਾਬ ਨਾਲ ਜਿਹੜੀਆਂ ਇਹ ਟਿਕਟਸ ਹੈਗੀਆਂ, ਇਹ ਵਿਕੀਆਂ ਹੈਗੀਆਂ। ਇਹਨਾਂ ਨੂੰ ਪਾਰਟੀ ਨੇ ਕੁਛ ਬੰਦਿਆਂ ਦੇ ਨਾਂ ਵੀ ਲਿਖਿਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਤਾਂ ਦੇਖੋ, ਮੈਂ ਕਿਸੇ 'ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਇਹ ਪਾਰਟੀ ਦੀ ਪਾਲਿਸੀ ਜਾਂ ਪਾਰਟੀ ਇੱਕ ਪ੍ਰਾਈਵੇਟ ਕਲੱਬ ਹੁੰਦਾ ਨਾ, ਜਿਵੇਂ ਇੱਕ ਬਿਜ਼ਨਸ ਹੁੰਦਾ, ਇੱਕ ਤੋਂ ਵੱਧ ਬੰਦੇ ਇਕੱਠੇ ਹੋ ਕੇ ਇੱਕ ਚੀਜ਼ ਚੀਜ਼ ਨੂੰ ਫੋਰਮ ਕਰਦੇ ਆ। This is a party, that's how the party gets formed. ਜਿਵੇਂ ਆਪਾਂ ਪਾਰਟੀ ਜਾਂਦੇ ਹਾਂ ਸ਼ਾਮ ਨੂੰ ਵੀਕਐਂਡ 'ਤੇ, ਕਹਿੰਦੇ ਵਿਆਹ ਦੀ ਪਾਰਟੀ ਹੈ, ਉੱਥੇ ਪਤਾ ਹੁੰਦਾ ਜਿੱਥੇ ਜ਼ਿਆਦਾ ਲੋਕ ਗੈਦਰ ਹੁੰਦੇ ਆ ਉਹਨੂੰ ਪਾਰਟੀ ਕਹਿ ਦਿੰਦੇ ਆ, ਰਾਈਟ? ਸੋ ਇਹ ਪਾਰਟੀ ਦੇ ਜਿਹੜੇ ਰੂਲਸ ਰੈਗੂਲੇਸ਼ਨਸ ਆ ਇਹਨਾਂ ਦੇ ਹੁੰਦੇ ਆ, ਇਹਨਾਂ ਦਾ ਕੋਈ ਮਸਲਾ ਨਹੀਂ ਹੈਗਾ। ਇਹਨਾਂ ਦਾ ਪਰਪਸ ਤੁਸੀਂ ਆਪਾਂ ਦੇਖਦੇ ਹਾਂ, ਜਿਵੇਂ mission sorry vision, mission, values ਆਪਾਂ ਨੂੰ ਟੀਚ ਕਰਦੇ ਆ ਪੇਰੈਂਟਸ ਯੂਨੀਵਰਸਿਟੀਆਂ 'ਚ, ਕਾਲਜਸ ਦੇ ਵਿੱਚ ਵੀ। ਪਰ ਜਦੋਂ ਤੁਹਾਡੇ ਕੋਲੇ ਕੋਈ ਕੈਂਡੀਡੇਟ ਆਉਂਦਾ, ਮਿਸ਼ਨ, ਵਿਜ਼ਨ, ਮਿਸ਼ਨ, ਵੈਲਿਊ ਤਾਂ ਸਾਰਿਆਂ ਕੋਲੇ ਹੁੰਦੀ ਆ ਆਪਣੇ। ਜਿਵੇਂ ਕੋਈ ਹੁਣ ਬੰਦਾ ਕਹਿੰਦਾ ਮੈਂ ਡਾਕਟਰ ਬਣਨਾ, ਉਹਨੇ ਪਹਿਲਾਂ ਤਾਂ ਉਹਦੀ ਵਿਜ਼ਨ ਆ, ਫਿਰ ਉਹਨੇ ਆਪਦਾ ਮਿਸ਼ਨ 'ਤੇ ਜਾਣਾ, ਪੜ੍ਹਾਈ ਕਰਨੀ, ਫਿਰ ਉਹ ਐਂਡ 'ਤੇ ਉਹ ਵੈਲਿਊ ਆਉਂਦੀ ਉਹਦੀ। ਪਰ ਤੁਸੀਂ ਜਦੋਂ ਤੁਹਾਡੇ ਕੋਲੇ ਕੈਂਡੀਡੇਟ ਆਉਂਦਾ, ਤੁਸੀਂ ਉਹਦਾ ਦੇਖੋ ਇਹਦਾ ਪਰਪਸ ਕੀ ਆ। ਪਰਪਸ ਇਹਨਾਂ ਨੂੰ ਪਤਾ ਨਹੀਂ ਪਰਪਸ ਕੀ ਉਹਨਾਂ ਦਾ, ਲੋਕਾਂ ਦੀ ਸੇਵਾ ਕਰਨਾ ਜਾਂ ਤੁਹਾਡੇ ਆਵਾਜ਼ ਉਠਾਉਣੀ ਆ, ਜਾਂ ਪਰਪਸ ਉਹਨਾਂ ਦਾ ਨੇਮ ਫੇਮ ਆ, ਜਾਂ ਪਰਪਸ ਉਹਨਾਂ ਦਾ ਹੈਗਾ ਪੈਨਸ਼ਨ ਆ, ਜਾਂ ਪਰਪਸ ਉਹਨਾਂ ਦਾ ਸੈਲਰੀ ਆ, ਕਿਉਂਕਿ ਮੋਸਟਲੀ ਜਿਹੜੇ ਅਸੀਂ ਕੈਂਡੀਡੇਟ ਇਲੈਕਟ ਕੀਤੇ ਆ ਬਹੁਤ ਲੰਬੇ ਟਾਈਮ ਤੋਂ, ਇਹਨਾਂ ਕੋਲੇ ਕਿਸੇ ਕੋਲੇ ਜੌਬ ਨਹੀਂ ਹੈਗੀ ਸੀ। ਤੇ ਮੋਸਟਲੀ ਮੈਂ ਦੇਖਦਾ ਇਹਨਾਂ ਦਾ ਪਰਪਸ ਜੌਬ ਹੁੰਦਾ ਜਾਂ ਇਹਨਾਂ ਦਾ ਪਰਪਸ ਹੁੰਦਾ ਹੈਗਾ ਪੈਨਸ਼ਨ। ਸੋ ਸੋ ਮੈਂ ਤਾਂ ਇਹੀ ਰਿਕੁ- ਬੇਨਤੀ ਕਰਦਾ ਵੀ ਪਾਰਟ ਕੈਂਡੀਡੇਟ ਕਿਸੇ ਵੀ ਪਾਰਟੀ ਦਾ ਹੋਵੇ, ਭਲਾ ਉਹ ਲਿਬਰਲ ਦਾ ਹੋਵੇ, ਭਲਾ ਉਹ ਕੰਜ਼ਰਵੇਟਿਵ ਦਾ ਹੋਵੇ, ਭਲਾ ਉਹ ਹੋਵੇ ਐਨਡੀਪੀ ਦਾ ਜਾਂ ਇੰਡੀਪੈਂਡੈਂਟ ਹੋਵੇ, ਤੁਸੀਂ ਕੈਂਡੀਡੇਟ ਨੂੰ ਵੋਟ ਪਾਇਆ ਕਰੋ, ਨਾ ਕਿ ਪਾਰਟੀ ਨੂੰ ਵੋਟ ਪਾਇਆ ਕਰੋ, ਰਾਈਟ?
ਤੇ ਇਹਦੇ ਨਾਲ ਹੀ ਸਰ, ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਅਖੀਰ ਤੇ ਸਾਰਿਆਂ ਨੂੰ, ਆਪਣੇ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡਿਆਂ ਨੂੰ ਵੀ ਮੈਂ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਇਲੈਕਸ਼ਨ ਲੜ ਰਿਹਾ ਤੇ ਅ, ਤੁਸੀਂ ਤੁਹਾਡੀ ਮੈਨੂੰ ਬਹੁਤ ਸਪੋਰਟ ਦੀ ਲੋੜ ਆ ਤੇ ਤੁਹਾਡੀ ਵੋਇਸ ਦੀ ਲੋੜ ਆ ਤੇ ਤੁਹਾਡੀ ਵੋਟ ਦੀ ਲੋੜ ਆ। Together we can build a great country. So together we can make Canada healthy. Together we can make Canada wealthy. Together we can make Canada safe. Together we can make Canada tra- uh, transparent. Together the papa, uh, power of the people is everything. People are the sources. People should be first. Leaders should work for the people. People don't have to work for the leaders. So people are the sources. We should not be experimental. ਸੋ ਇਹ ਇਹ- ਜਿਵੇਂ ਇਹ ਵਾਰੀ ਆਪਾਂ ਇਹ ਪਾਰਟੀ ਨੂੰ ਵੋਟ ਪਾਤੀ, ਏ ਨੂੰ ਪਾਤੀ, ਦੂਜੀ ਵਾਰੀ ਬੀ ਨੂੰ ਪਾਤੀ, ਤੇ ਤੁਸੀਂ ਮੈਂ ਇਹੀ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇੱਕ ਵਾਰੀ ਮੈਨੂੰ ਚਾਂਸ ਦਿਓ। ਤੁਸੀਂ ਮੇਰੀ ਵੈਬਸਾਈਟ ਤੇ ਵਿਜ਼ਿਟ ਕਰੋ, Avi Dhaliwal dot com, ਸਾਰਾ ਮੇਰੀ ਹਿਸਟਰੀ ਪੜ੍ਹੋ। ਅ- ਮੇਰੇ ਟੈਕਸ ਰਿਟਰਨਾਂ ਵੀ ਉੱਥੇ ਪਾਈਆਂ ਪਿਛਲੇ ਤਿੰਨ ਸਾਲ ਦੀਆਂ, ਮੇਰੀ ਸਾਰੀ ਕਲੀਅਰੈਂਸਸ ਵੀ ਉੱਥੇ ਪਾਈਆਂ ਵੀ ਆਲਰੇਡੀ ਕਲੀਅਰੈਂਸਸ ਕਰਵਾ ਕੇ। ਸਾਡੇ ਇਵੈਂਟ ਚੈੱਕ ਕਰੋ, ਸਾਡੀ ਪਾਲਿਸੀ ਪ੍ਰਾਇਓਰਟੀਜ਼ ਸੇ ਪੜ੍ਹੋ। ਮੈਂ ਪੰਤਾਲੀ ਪਾਲਿਸੀ ਡਰਾਫਟ ਕੀਤੀਆਂ, ਰਾਈਟ? ਗਰਾਊਂਡ ਲੈਵਲ ਤੋਂ ਮੈਂ ਡਰਾਫਟ ਕੀਤੀਆਂ, ਆਪ ਡਰਾਫਟ ਕੀਤੀਆਂ, ਬੈਠ ਬੈਠ ਕੇ ਲੋਕਾਂ ਨੂੰ ਸੁਣ ਕੇ। ਸੋ ਅ- ਅਖੀਰ ਤੇ ਮੈਂ ਇਹੀ ਬੇਨਤੀ ਕਰਦਾ ਵੀ April twenty eighth ਨੂੰ ਬਾਹਰ ਨਿਕਲੋ, ਆਪਾਂ ਵੋਟ ਪਾਈਏ। ਵੋਟ ਪਾ ਕੇ ਤੁਸੀਂ ਮੈਨੂੰ ਇੱਕ ਵਾਰੀ ਫੈਡਰਲ ਪਾਰਲੀਮੈਂਟ 'ਚ ਭੇਜੋ। You will be proud of your vote. Thank you.
Thank you so much sir, ਸਾਨੂੰ ਸਮਾਂ ਦੇਣ ਦੇ।
Thank you, thank you.
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਐਵੀ ਧਾਲੀਵਾਲ ਜੀ ਦੇ ਨਾਲ, ਜੋ ਕਿ ਬਰੈਂਪਟਨ ਚਿੰਗੂਜ਼ੀ ਪਾਰਕ ਤੋਂ ਇੰਡੀਪੈਂਡੈਂਟ ਕੈਂਡੀਡੇਟ ਖੜੇ ਹੋਏ ਨੇ। ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਅੱਜ ਦੀ ਗੱਲਬਾਤ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।